ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਜਿਸ ਵਿਸ਼ੇ ਦੇ ਉੱਤੇ ਵੀਡੀਓ ਲੈ ਕੇ ਆਏ ਹਾਂ, ਉਹ ਵਿਸ਼ਾ ਸਭ ਦੇ ਮਨਾਂ 'ਚ ਕਿਤੇ ਨਾ ਕਿਤੇ, ਜਿਹੜੇ ਸਿੱਖ ਰਹੇ ਨੇ ਜਾਂ ਜਿਹੜੇ kirtan ਕਰ ਵੀ ਲੈਂਦੇ ਨੇ, ਉਹਨਾਂ ਦੇ ਦਿਮਾਗ 'ਚ ਕਿਤੇ ਨਾ ਕਿਤੇ ਜ਼ਰੂਰ ਹੁੰਦਾ। ਉਹ ਵਿਸ਼ਾ ਹੈ ਕਿ ਜੇ ਕੋਈ ਸਾਡੇ ਸਾਹਮਣੇ ਰਾਗ ਵਿੱਚ kirtan ਕਰਦਾ ਹੋਵੇ ਜਾਂ ਰੀਤ ਵਿੱਚ ਵੀ ਕਰਦਾ ਹੋਵੇ, ਸੌਖਾ ਸ਼ਬਦ ਵੀ ਪੜ੍ਹਦਾ ਹੋਵੇ, ਪਰ ਉਹਦਾ ਬੇਸ ਰਾਗ ਹੋਵੇ। ਲਗਭਗ ਜਿਹੜਾ ਰੀਤਾਂ ਵੀ ਪੜ੍ਹੀਆਂ ਜਾਂਦੀਆਂ ਨੇ, ਉਹਦਾ ਬੇਸ ਹੁੰਦਾ ਜਿਹੜਾ ਉਹ ਰਾਗ ਹੀ ਹੁੰਦਾ। ਇਸ ਕਰਕੇ ਦਿਮਾਗ ਵਿੱਚ ਇਹ ਸਵਾਲ ਆਉਂਦਾ ਕਈ ਵਾਰ ਕਿ ਇਹ ਰਾਗ ਨੂੰ ਅਸੀਂ ਕਿਵੇਂ ਪਕੜ ਕਰ ਸਕਦੇ ਹਾਂ। ਜਿਵੇਂ ਹਰੇਕ ਦੇ ਮਨ ਵਿੱਚ ਹੁੰਦਾ ਵੀ ਟੀਚਰ ਨੇ ਜਿਹੜੇ ਜਾਂ ਸਿਖਾਉਣ ਵਾਲੇ ਨੇ YouTube ਦੇ ਉੱਤੇ, ਉਹ ਕਿਸ ਤਰ੍ਹਾਂ ਇਹਦੀ ਪਕੜ ਕਰ ਲੈਂਦੇ ਨੇ ਅਤੇ ਜਿਸ ਕਰਕੇ ਉਹ ਜਲਦੀ ਸ਼ਬਦ ਨੂੰ ਕੱਢ ਲੈਂਦੇ ਨੇ ਜਾਂ ਰੀਤਾਂ ਨੂੰ ਕੱਢ ਕੇ ਸਾਨੂੰ ਸਿਖਾਉਂਦੇ ਨੇ। ਉਹ ਨੁਕਤਾ ਮੈਂ ਆਪ ਜੀ ਵਾਸਤੇ ਦੋ ਤਰੀਕੇ ਅੱਜ ਮੈਂ ਆਪ ਜੀ ਨੂੰ ਦੱਸਾਂਗਾ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੇ ਰਾਗ ਨੂੰ ਅਸੀਂ ਪਛਾਣਦੇ ਨਹੀਂ, ਉਸ ਰਾਗ ਨੂੰ ਅਸੀਂ ਪਕੜ ਵੀ ਨਹੀਂ ਸਕਦੇ। ਇਹਦਾ ਮਤਲਬ ਇਹ ਹੋਇਆ ਕਿ ਤੁਹਾਨੂੰ ਪਹਿਲਾਂ ਰਾਗਾਂ ਨੂੰ ਸਿੱਖਣਾ ਚਾਹੀਦਾ ਹੈ। ਅਤੇ ਦੂਜੀ ਗੱਲ ਆ ਜਾਂਦੀ ਹੈ ਤਾਲ ਦੀ, ਕਿ ਤਾਲ ਵਿੱਚ ਸਮਝ ਹੋਣੀ ਬਹੁਤ ਜ਼ਰੂਰੀ ਹੈ। ਜੇ ਸਾਨੂੰ ਤਾਲ ਵਿੱਚ ਸਮਝ ਹੋਵੇਗੀ ਤਾਂ ਹੀ ਅਸੀਂ ਉਸ ਕੀਤੇ ਹੋਏ kirtan ਨੂੰ ਜਾਂ ਪੜ੍ਹੇ ਹੋਏ ਸ਼ਬਦ ਨੂੰ ਜਾਂ ਗਾਏ ਹੋਏ ਰਾਗ ਨੂੰ ਅਸੀਂ ਪਛਾਣ ਸਕਾਂਗੇ। ਕਿਹੜੀ ਤਾਲ ਵਿੱਚ ਹੈ, ਕਿਹੜੇ ਰਾਗ ਵਿੱਚ ਹੈ, ਇਹ ਦੋ ਚੀਜ਼ਾਂ ਜ਼ਰੂਰ ਪਤਾ ਹੋਣੀਆਂ ਚਾਹੀਦੀਆਂ ਨੇ। ਜਿਵੇਂ ਮੰਨ ਲਈਏ ਕਿ ਸ਼ਬਦ ਹੈ, ਸ਼ਬਦ ਆਪਾਂ ਪੜ੍ਹਦੇ ਹਾਂ, ਜੇ ਮੰਨ ਲਓ ਕਿ ਮਸ਼ਹੂਰ ਸ਼ਬਦ ਰੀਤ ਵੀ ਹੈ। ਮੈਂ ਪਹਿਲਾਂ ਵੀ ਕਿਹਾ ਸੀ ਕਿ ਰਾਗ ਭੈਰਵੀ, ਦਰਬਾਰੀ ਅਤੇ ਸ਼ਿਵਰੰਜਨੀ, ਇਹਨਾਂ ਤਿੰਨ ਰਾਗਾਂ ਦੇ ਵਿੱਚ ਜ਼ਿਆਦਾਤਰ ਰੀਤਾਂ ਪੜ੍ਹੀਆਂ ਜਾਂਦੀਆਂ ਨੇ। classical ਦਾ ਤਾਂ ਮੈਂਸ਼ਨ ਹੁੰਦਾ ਕਿ ਇਸ ਰਾਗ ਦੇ ਵਿੱਚ ਅਸੀਂ ਸ਼ਬਦ ਪੜ੍ਹ ਰਹੇ ਹਾਂ। ਪਰ ਜੇ ਮੰਨ ਲਈਏ ਕਿ ਆਪਾਂ ਰਾਗ ਦਰਬਾਰੀ ਦੀ ਪਛਾਣ ਕਰਨੀ ਹੈ, ਕੋਈ ਸਾਡੇ ਸਾਹਮਣੇ ਸ਼ਬਦ ਪੜ੍ਹ ਰਿਹਾ, ਸ਼ਬਦ ਹੈ ਅੱਖੀਂ ਵੇਖ ਨਾ ਰਜੀਆਂ ਬਹੁ ਰੰਗ ਤਮਾਸੇ। ਇਹ ਪਤਾ ਹੈ ਵੀ ਇਹ ਰਾਗ ਦਰਬਾਰੀ ਦੇ ਵਿੱਚ ਸ਼ਬਦ ਹੈ, ਪਰ ਰਾਗ ਦਰਬਾਰੀ ਦੀ ਪਛਾਣ ਕਿੱਦਾਂ ਹੋਏਗੀ? ਸਾਨੂੰ ਪਤਾ ਹੋਣਾ ਚਾਹੀਦਾ ਹੈ, ਸੁਣਨ ਸ਼ਕਤੀ ਸਾਡੀ, ਸੁਰ ਗਿਆਨ ਸਾਡਾ ਇੰਨਾ ਕੁ ਤਗੜਾ ਹੋਣਾ ਚਾਹੀਦਾ ਹੈ ਕਿ ਅਸੀਂ ਸੁਣ ਕੇ ਉਸ ਸੁਰ ਨੂੰ ਪਛਾਣ ਸਕੀਏ। ਉਹਦੇ ਵਾਸਤੇ ਰਿਆਜ਼ ਕਰਨਾ ਪਏਗਾ, ਉਹਦੇ ਵਾਸਤੇ ਮਿਹਨਤ ਕਰਨੀ ਪਏਗੀ। ਮਤਲਬ ਇਹ ਕੋਈ ਇਹਦੇ ਵਿੱਚ ਕੋਈ ਜਾਦੂ ਮੰਤਰ ਨਹੀਂ ਹੁੰਦਾ, ਇਹਦੇ ਵਿੱਚ ਸਾਰਾ ਹੀ ਗਿਆਨ ਹੈ ਜਿਹੜਾ ਉਹ ਸੁਰ ਦਾ ਅਤੇ ਤਾਲ ਦਾ ਗਿਆਨ ਹੈ। ਪਹਿਲੀ ਗੱਲ ਤਾਂ ਆਪ ਜੀ ਨੂੰ ਕਿਸੇ ਚੰਗੇ ਉਸਤਾਦ ਤੋਂ, ਚੰਗੇ ਟੀਚਰ ਤੋਂ ਸਿੱਖਣਾ ਚਾਹੀਦਾ, ਜਿਹੜਾ ਆਪ ਜੀ ਨੂੰ ਸੁਚੱਜੇ ਤਰੀਕੇ ਨਾਲ ਸਿਖਾਵੇ ਅਤੇ ਰਾਗਾਂ ਦੀ ਜਾਣਕਾਰੀ ਦੇਵੇ।
ਫਿਰ ਤਾਲਾਂ ਦੀ ਜਾਣਕਾਰੀ ਹੋਣੀ ਬੜੀ ਜ਼ਰੂਰੀ ਹੈ, ਉਹ ਵੀ ਉਸਤਾਦ ਨੇ ਚੰਗੇ ਨੇ ਸਿਖਾ ਦੇਣੀ ਹੈ। ਅਤੇ ਜਿਹੜੇ ਸਿੱਖਣ ਵਾਲੇ ਨੇ ਉਹਨਾਂ ਦੇ ਅੰਦਰ ਗਿਆਨ ਕਿਸ ਤਰ੍ਹਾਂ ਦਾ ਚਾਹੀਦਾ। ਪਹਿਲੀ ਗੱਲ ਤੇ ਆਪ ਜੀ ਨੂੰ ਚੰਗੀ ਤਰ੍ਹਾਂ ਸੁਣਨਾ ਆਉਣਾ ਚਾਹੀਦਾ। ਪ੍ਰੋਬਲਮ ਇਹ ਹੁੰਦੀ ਹੈ ਸਿੱਖਣ ਵਾਲਿਆਂ ਦੇ ਵਿੱਚ ਕਿ ਉਹ ਸੁਣਦੇ ਹੀ ਨਹੀਂ, ਨਾ ਤਾਂ ਉਹ ਉਸਤਾਦ ਦੀ ਸੁਣਦੇ ਨੇ ਚੰਗੀ ਤਰ੍ਹਾਂ, ਅਤੇ ਜਿਹਦੇ ਕਰਕੇ ਉਹਨਾਂ ਦੀ ਪ੍ਰੈਕਟਿਸ ਅਧੂਰੀ ਰਹਿ ਜਾਂਦੀ ਹੈ, ਜਿਹਨੇ ਕਰ ਜਿਹਦੇ ਕਰਕੇ ਉਹਨਾਂ ਤੋਂ ਰਾਗ ਨਹੀਂ ਪਛਾਣੇ ਜਾਂਦੇ। ਹੁਣ ਇਹ ਰਾਗ ਦੇ ਵਿੱਚ ਆਪਾਂ ਦੇਖਿਆ ਕਿ ਗਾ ਕੋਮਲ ਲੱਗ ਰਿਹਾ, ਇਹਦੀ ਜਿਹੜੀ ਬਣਤਰ ਹੈ ਬੰਦਸ਼ ਦੀ, ਇਹ ਦਰਬਾਰੀ ਰਾਗ ਦੀ ਬੰਦਸ਼ ਹੈ। ਅਤੇ ਜਿਵੇਂ ਮੰਨ ਲਓ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ ਨੇ, ਉਹਨਾਂ ਦਾ ਇੱਕ ਮਸ਼ਹੂਰ ਸ਼ਬਦ ਹੈ, ਆਪ ਜੀ ਨੇ ਸੁਣਿਆ, ਮੈਂ ਵੀ ਅਪਲੋਡ ਕੀਤਾ ਸੀ ਆਪਣੀ ਵੀਡੀਓਜ਼ 'ਚ, ਬਿਰਹਾ ਬਿਰਹਾ ਆਖੀਏ ਬਿਰਹਾ ਤੂੰ ਸੁਲਤਾਨ। ਸੋ ਇਹ ਵੀ ਰਾਗ ਦਰਬਾਰੀ ਹੈ। ਜੇ ਹੁਣ ਉਹਨਾਂ ਦਾ ਆਪਾਂ ਸ਼ਬਦ ਆਪਾਂ ਪੜ੍ਹਦੇ ਹਾਂ, ਗੱਲੀ ਜੋਗ ਨਾ ਹੋਈ, ਗੱਲੀ ਜੋਗ ਨਾ ਹੋਈ, ਏਕ ਦ੍ਰਿਸ਼ਟ ਕਰ ਸੰਸਰ ਜਾਣੇ। ਇਹ ਹੈ ਰਾਗ ਭੈਰਵੀ। ਇਹ ਸਾਨੂੰ ਪਤਾ ਲੱਗ ਰਿਹਾ ਵੀ ਇਹਦੇ ਵਿੱਚ ਰਾ ਰੇ ਕੋਮਲ ਲਾ ਰਹੇ ਨੇ ਭਾਈ ਸਾਹਿਬ, ਗਾ ਕੋਮਲ ਲਾ ਰਹੇ ਨੇ, ਪਰ ਉਹ ਰੇ ਕੋਮਲ ਤੇ ਗਾ ਕੋਮਲ ਦੀ ਪਛਾਣ ਕਿਵੇਂ ਹੋਏਗੀ? ਪਛਾਣ ਸਾਨੂੰ ਹੋਏਗੀ ਜਦੋਂ ਅਸੀਂ ਉਸ ਰਾਗ ਨੂੰ ਜਾਂ ਉਸ ਸ਼ਬਦ ਨੂੰ ਚੰਗੀ ਤਰ੍ਹਾਂ ਅਸੀਂ ਪਛਾਣਦੇ ਹੋਵਾਂਗੇ ਜਿਹੜਾ ਅੱਖਰ ਜਾਂ ਸੁਰ ਲਗਾਇਆ ਜਾ ਰਿਹਾ। ਕਹਿਣ ਤੋਂ ਭਾਵ ਉਹਦੇ ਵਾਸਤੇ ਸੁਣਨ ਸ਼ਕਤੀ ਬੜੀ ਤਗੜੀ ਹੋਣੀ ਚਾਹੀਦੀ ਹੈ। ਹਰ ਇੱਕ ਚੀਜ਼ ਨੂੰ ਆਪ ਜੀ ਧਿਆਨ ਨਾਲ ਸੁਣੋ, ਹਰ ਇੱਕ ਸ਼ਬਦ ਨੂੰ ਧਿਆਨ ਨਾਲ ਸੁਣੋ। ਜੇ ਕੋਈ ਵਧੀਆ kirtan ਕਰਨ ਵਾਲਾ ਉਹਨੂੰ ਧਿਆਨ ਨਾਲ ਸੁਣਨਾ ਸਿੱਖੋ ਪਹਿਲਾਂ। ਜਿਹੜਾ ਸੁਣੇਗਾ ਉਹੀ ਵਧੀਆ ਗਾਏਗਾ। ਬਾਕੀ ਗੱਲ ਆ ਜਾਂਦੀ ਹੈ classical ਦੇ ਰਾਗਾਂ ਦੀ, ਜਿਹਦੇ ਵਿੱਚੋਂ ਰਾਗ ਭੈਰੋਂ ਹੈ। ਰਾਗ ਭੈਰੋਂ ਦੀ ਇੱਕ ਖਾਸ ਬਣਤਰ ਹੁੰਦੀ ਹੈ। ਦੇਖੋ, ਰਾਗ ਭੈਰੋਂ ਦੇ ਵਿੱਚ ਰੇ ਕੋਮਲ ਲੱਗਦਾ ਹੈ, ਧਾ ਕੋਮਲ ਲੱਗਦਾ ਹੈ, ਤੇ ਇਹਨਾਂ ਦੋ ਸੁਰਾਂ ਨੂੰ ਉਹ ਜਿਹੜਾ ਗਾਇਨ ਕਰਨ ਵਾਲਾ ਉਹ ਲਗਾਏਗਾ ਜ਼ਰੂਰ। ਉਹਦਾ ਤਰੀਕਾ ਇਹ ਹੋਏਗਾ, ਗਾ ਮਾ ਧਾ ਪਾ ਗਾ ਮਾ ਰੇ ਰੇ ਸਾ। ਇਹ ਉਹਦੀ ਪਕੜ ਹੈ। ਹਰੇਕ ਰਾਗ ਦੀ ਆਪਣੀ ਇੱਕ ਪਕੜ ਹੁੰਦੀ ਹੈ, ਜਿਵੇਂ ਦਰਬਾਰੀ ਦੀ ਵੀ ਪਕੜ ਹੈ, ਭੈਰਵੀ ਦੀ ਵੀ ਪਕੜ ਹੈ, ਸਿਵਰੰਜਨੀ ਦੀ ਵੀ ਪਕੜ ਹੈ, ਉਸੇ ਤਰ੍ਹਾਂ ਭੈਰੋਂ ਦੀ ਵੀ ਪਕੜ ਹੈ। ਜਦੋਂ ਵੀ ਆਪ ਜੀ ਸਿੱਖਦੇ ਹੋ ਜਾਂ ਆਪ ਜੀ ਨੂੰ ਕੋਈ ਉਸਤਾਦ ਟੀਚਰ ਸਿਖਾਉਂਦਾ ਹੈ ਜਾਂ YouTube ਤੋਂ ਆਪ ਜੀ ਦੇਖਦੇ ਹੋ, ਤਾਂ ਉਹਦੀ ਪਕੜ ਨੂੰ ਧਿਆਨ ਨਾਲ ਦੇਖਣਾ ਸਿੱਖੋ। ਤੁਸੀਂ ਕੀ ਕਰਦੇ ਹੋ, ਤੁਸੀਂ ਆਮ ਤੌਰ ਦੇ ਉੱਤੇ ਸਿੱਧਾ ਪਕੜ ਨੂੰ ਛੱਡ ਦਿੰਦੇ ਹੋ, ਸਿੱਧਾ ਸ਼ਬਦ ਨੂੰ ਫੜ ਲੈਂਦੇ ਹੋ, ਜਿਹਦੇ ਕਰਕੇ ਤੁਹਾਨੂੰ ਨੋਟੇਸ਼ਨਾਂ ਦੀ ਲੋੜ ਪੈਂਦੀ ਹੈ, ਜਿਹਦੇ ਕਰਕੇ ਤੁਹਾਨੂੰ ਸਿੱਖਣਾ ਪੈਂਦਾ ਹੈ। ਜੇ ਤੁਸੀਂ ਆਪ ਵਧੀਆ kirtan ਕਰਨਾ ਹੈ, ਰਾਗਾਂ ਦੀ ਪਕੜ ਕਰਨੀ ਸਿੱਖਣੀ ਹੈ, ਤਾਂ ਉਹਦੇ ਵਿੱਚ ਪਕੜ ਹੁੰਦੀ ਹੈ। ਪਕੜ ਦਾ ਮਤਲਬ ਹੀ ਹੁੰਦਾ ਰਾਗ ਪਕੜਨਾ। ਤੁਸੀਂ ਘੱਟੋ ਘੱਟ ਜੇ ਇੱਕ ਸ਼ਬਦ ਨੂੰ ਰਾਗ ਵਿੱਚ ਸਿੱਖ ਰਹੇ ਹੋ ਤਾਂ ਘੱਟੋ ਘੱਟ ਦੋ ਦਿਨ ਤੁਸੀਂ ਉਹਦੀ ਪਕੜ ਦੇ ਉੱਤੇ ਸੁਰ ਵਿਸਤਾਰ ਤੇ ਲਗਾਇਆ ਕਰੋ।
ਆਮ ਕਰਕੇ ਕੀ ਹੁੰਦਾ ਵੀ ਇੱਕ ਵਾਰੀ ਇਦਾਂ ਕਰਕੇ ਉਸਤਾਦ ਨੇ ਦੱਸਿਆ ਵੀ ਇਹ ਪਕੜ ਹੈ, ਗਾ ਮਾ ਧਾ ਪਾ ਗਾ ਮਾ ਰੇ ਰੇ ਸਾ। ਤੁਸੀਂ ਕੀ ਕੀਤਾ? ਤੁਸੀਂ ਕਿਹਾ ਜੀ ਇਹ ਵਜਾ ਲਿਆ, ਗਾ ਮਾ ਧਾ ਪਾ ਗਾ ਮਾ ਰੇ ਸਾ। ਤੁਸੀਂ ਕਿਹਾ ਜੀ ਰਾਗ ਭੈਰੋਂ ਸਿੱਖ ਗਏ ਅਸੀਂ। ਪਰ ਇਹਦਾ ਨੁਕਸਾਨ ਕੀ ਹੋਏਗਾ? ਤੁਸੀਂ ਬਹੁਤ ਜ਼ਿਆਦਾ ਕਾਹਲੀ ਦੇ ਵਿੱਚ ਇਹ ਕੰਮ ਕਰ ਲਿਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਟੀ ਵੀ ਦੇ ਉੱਤੋਂ ਜਾਂ YouTube ਦੇ ਉੱਤੋਂ ਸੁਣੇ ਹੋਏ ਸ਼ਬਦਾਂ ਨੂੰ ਤੁਸੀਂ ਕੱਢ ਨਹੀਂ ਸਕੋਗੇ, ਕਿਉਂਕਿ ਤੁਸੀਂ ਉਸ ਰਾਗ ਨੂੰ ਪਕੜੇ ਹੀ ਨਹੀਂ ਚੰਗੀ ਤਰ੍ਹਾਂ। ਰਾਗ ਨੂੰ ਪਕੜਨਾ ਕੀ ਹੁੰਦਾ, ਮੈਂ ਤੁਹਾਨੂੰ ਇੱਕ ਤਰੀਕਾ ਦੱਸਦਾ, ਦੇਖੋ ਸੌਖਾ ਜਿਹਾ। ਜਿਵੇਂ ਮੰਨ ਲਓ ਤੁਸੀਂ ਰਾਗ ਭੈਰੋਂ ਸਿੱਖਿਆ ਕਿਸੇ ਟੀਚਰ ਤੋਂ, ਉਹਨੇ ਟੀਚਰ ਨੇ ਤੁਹਾਨੂੰ ਪਕੜ ਕਰਵਾ ਦਿੱਤੀ, ਤਾਂ ਅਸੀਂ ਕੀ ਕਰਦੇ ਹੁੰਦੇ ਸੀ, ਸਾਨੂੰ ਉਸਤਾਦ ਜੀ ਨੇ ਇੱਕ ਵਾਰੀ ਕਹਿ ਦਿੱਤਾ ਵੀ ਰਾਗ ਭੈਰੋਂ ਦੀ ਪਕੜ ਇਹ ਹੈ। ਅਸੀਂ ਇਕੱਲੇ ਉਸਤਾਦ 'ਤੇ ਡਿਪੈਂਡ ਨਹੀਂ, ਉਸਤਾਦ 'ਤੇ ਡਿਪੈਂਡ ਨਹੀਂ ਰਹਿਣਾ ਇਕੱਲੇ 'ਤੇ, ਉਸਤਾਦ ਨੇ ਹੋਰ ਵੀ ਬੱਚਿਆਂ ਨੂੰ ਸਿਖਾਉਣਾ ਹੁੰਦਾ ਹੈ, ਹੋਰ ਵੀ ਉਹਦੇ ਸਟੂਡੈਂਟ ਨੇ। ਤਾਂ ਤੁਸੀਂ ਕੀ ਕਰਨਾ ਹੁੰਦਾ, ਤੁਸੀਂ ਉਸ ਰਾਗ ਨੂੰ ਹੋਰ ਛੇੜਨਾ ਹੁੰਦਾ ਹੈ। ਤੁਹਾਨੂੰ ਇਹ ਕਾਮਨ ਸੈਂਸ ਹੋਣੀ ਚਾਹੀਦੀ ਹੈ ਸਿੱਖਣ ਵਾਲਿਆਂ ਨੂੰ ਕਿ ਇਸ ਰਾਗ ਨੂੰ ਅਸੀਂ ਨੀਚੇ ਵੀ ਗਾਉਣਾ, ਇਸ ਰਾਗ ਨੂੰ ਅਸੀਂ ਉੱਤੇ ਵੀ ਗਾਉਣਾ। ਆਪਣੀ ਕੋਸ਼ਿਸ਼ ਤੁਹਾਡੀ ਇਸ ਰਾਗ ਦੇ ਵਿੱਚ ਕਿੰਨੀ ਹੈ, ਇਹ ਵੀ ਮੈਟਰ ਕਰਦੀ ਹੈ। ਹੁਣ ਮੰਨ ਲਓ ਰਾਗ ਭੈਰੋਂ ਹੈ, ਉਸਤਾਦ ਨੇ ਦੱਸ ਦਿੱਤਾ ਗਾ ਮਾ ਧਾ ਪਾ ਗਾ ਮਾ ਰੇ ਸਾ, ਅਸੀਂ ਕੀ ਕਰਨਾ ਹੈ? ਸਾ ਨੀ ਧਾ ਪ ਮਾ ਗਾ ਗਾ ਮਾ ਪ ਧਾ। ਮੈਂ ਕੀ ਕਰਦਾ ਹੁੰਦਾ ਸੀ, ਮੈਂ ਆਪਣੀ ਗੱਲ ਦੱਸ ਰਿਹਾ, ਮੈਂ ਉਹਨੂੰ ਰਾਗ ਨੂੰ ਛੇੜਦਾ ਸੀ, ਮ ਪ ਧ ਨੀ ਧ ਨੀ ਸਾ ਮਾ ਗਾ ਪ ਮ ਗਾ ਰੇ ਸਾ ਗਾ ਮ ਪ ਧ ਨੀ ਸਾ ਗਾ ਰੇ ਸਾ ਨੀ ਸਾ ਧ ਨੀ ਧ ਧ ਧ ਪ ਧ ਪ ਮ ਪ ਮ ਗ ਮ ਗ ਰੇ ਗ ਰੇ ਸਾ। ਇਹ ਸਾਡੇ ਉਸਤਾਦ ਜੀ ਨੇ ਸਾਨੂੰ ਨਹੀਂ ਕਰਾਇਆ ਹੋਇਆ, ਮੈਂ ਤੁਹਾਨੂੰ ਕਲੀਅਰ ਕਹਿ ਰਿਹਾ, ਇਹ ਮੇਰੀ ਆਪਣੀ ਕੋਸ਼ਿਸ਼ ਹੈ, ਮੇਰਾ ਆਪਣਾ ਰਿਆਜ਼ ਹੈ। ਫਿਰ ਤੁਸੀਂ ਭੈਰੋ ਰਾਗ ਨੂੰ ਜਦੋਂ ਤੁਸੀਂ ਕਰਨ ਲੱਗ ਪਏ ਤਾਂ ਵੱਖ-ਵੱਖ ਤਰੀਕੇ ਨਾਲ ਗਾਇਨ ਕੀਤੇ ਭੈਰੋਂ ਰਾਗ ਦੇ ਹੋਰ ਉਸਤਾਦਾਂ ਦੀਆਂ ਬੰਦਸ਼ਾਂ ਸੁਣੋ, ਲਿਖ ਕੇ YouTube ਦੇ ਵਿੱਚ ਕੱਢੋ ਵੀ ਭੈਰੋਂ ਰਾਗ ਦੇ ਵਿੱਚ ਹੋਰ ਕਿਹੜੇ-ਕਿਹੜੇ ਸ਼ਬਦ ਨੇ, ਉਹਦਾ ਸੁਰ ਵਿਸਤਾਰ ਕੀ ਕੀ ਹੋ ਸਕਦਾ ਹੈ। ਇਹ ਤੁਹਾਡੀਆਂ ਆਪਣੀਆਂ ਕੋਸ਼ਿਸ਼ਾਂ ਨੇ। ਜਿਵੇਂ ਤੁਹਾਨੂੰ ਸਕੂਲ ਦੇ ਵਿੱਚ ਟੀਚਰ ਕਹਿ ਦਿੰਦਾ ਵੀ ਬੇਟਾ ਤੁਸੀਂ ਇਹ ਇਹ ਜਿਹੜਾ ਐਸੇ ਹੈ ਤਿਆਰ ਕਰਕੇ ਆਉਣਾ। ਤਿਆਰ ਕਰਕੇ ਆਉਣ ਦਾ ਮਤਲਬ ਕੀ ਕਹਿੰਦਾ ਟੀਚਰ ਵੀ ਤੁਸੀਂ ਹੋਰ ਵੀ ਕਿਤਾਬਾਂ ਪੜ੍ਹੋ, ਇਕੱਲੀਆਂ ਸਕੂਲ ਵਾਲੀਆਂ ਨਾ ਪੜ੍ਹੋ, ਇਸ ਐਸੇ ਦੇ ਬਾਰੇ 'ਚ ਹੋਰ ਵੀ ਕਿਤੋਂ ਪਤਾ ਕਰੋ ਵੀ ਇਸ ਐਸੇ 'ਚ ਅਸੀਂ ਹੋਰ ਵਧੀਆ ਕੀ ਲਿਖ ਸਕਦੇ ਹਾਂ ਜਾਂ ਅਸੀਂ ਹੋਰ ਗਿਆਨ ਕਿੱਥੋਂ ਲੈ ਸਕਦੇ ਹਾਂ। ਜੇ ਤੁਸੀਂ ਸਪੋਕਨ ਇੰਗਲਿਸ਼ ਸਿੱਖਦੇ ਹੋ ਤਾਂ ਤੁਹਾਨੂੰ YouTube ਤੋਂ ਵੀ ਹੈਲਪ ਲੈਣੀ ਪੈਂਦੀ ਹੈ, Google ਤੋਂ ਵੀ ਹੈਲਪ ਲੈਣੀ ਪੈਂਦੀ ਹੈ ਵੀ ਕਿਹੜੇ ਅੱਖਰ ਨੇ ਜਿਹੜੇ ਇਹਦੇ ਸਮਾਨ ਅਰਥ ਅਰਥ ਰੱਖਦੇ ਨੇ, ਤਾਂ ਹੀ ਤੁਸੀਂ ਸਪੋਕਨ ਇੰਗਲਿਸ਼ ਕਰੋਗੇ ਨਾ ਕੋਰਸ। ਉਸੇ ਤਰ੍ਹਾਂ ਸੰਗੀਤ ਦੇ ਵਿੱਚ ਵੀ ਜੇ ਤੁਸੀਂ ਰਾਗਾਂ ਦੀ ਪਕੜ ਕਰਨੀ ਹੈ ਤਾਂ ਪਹਿਲੀ ਗੱਲ ਰਾਗਾਂ ਦਾ ਅਰੋਹ ਅਵਰੋਹ ਚੰਗੀ ਤਰ੍ਹਾਂ ਕਰੋ, ਉਹਦੀ ਜਾਤੀ ਧਿਆਨ ਨਾਲ ਪੜ੍ਹੋ ਅਤੇ ਉਹਦੀ ਪਕੜ ਹੈ ਜਿਹੜੀ, ਉਹਦਾ ਸਿਰ ਵਿਸਤਾਰ ਜਿਹੜਾ ਹੈ ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਬਣਦੀ ਹੈ। ਸਾਰਾ ਕੁਝ ਉਸਤਾਦ ਨੇ ਨਹੀਂ ਕਰਵਾਉਣਾ ਹੁੰਦਾ।
ਜਿਸ ਕਰਕੇ ਕਈ ਵਾਰੀ ਹੁੰਦਾ ਕਿ ਮਾਂ ਮੂੰਹ ਵਿੱਚ ਰੋਟੀ ਪਾ ਸਕਦੀ ਹੈ, ਪਰ ਤੁਹਾਨੂੰ ਚਬਾਣਾ ਨਹੀਂ ਨਾ ਦੱਸ ਸਕਦੀ। ਚਬਾਣਾ ਤੁਸੀਂ ਆਪ ਹੀ ਹੁੰਦਾ, ਉਹਨੂੰ ਲੰਘਾਉਣਾ ਤੁਸੀਂ ਆਪ ਹੀ ਹੁੰਦਾ, ਕਿਉਂਕਿ ਰੋਟੀ ਤੁਸੀਂ ਖਾਣੀ ਹੈ, ਭੁੱਖ ਤੁਹਾਨੂੰ ਲੱਗੀ ਹੈ। ਇਸ ਕਰਕੇ ਉਸਤਾਦ ਜੋ ਦੱਸ ਰਿਹਾ ਹੈ, ਉਸਤਾਦ ਨੇ ਤੁਹਾਨੂੰ ਮੰਨ ਲਓ ਕਲਿਆਣ ਰਾਗ ਦੱਸਿਆ, ਯਮਨ ਦੱਸਿਆ, ਉਹਦੀ ਪਕੜ ਤੁਹਾਨੂੰ ਉਸਤਾਦ ਨੇ ਦੱਸ ਦਿੱਤੀ। ਨੀ ਰੇ ਗਾ ਪਾ ਮ ਗ ਰੇ ਨੀ ਰੇ ਸਾ। ਤੁਸੀਂ ਇਹਦੇ ਵਿੱਚ ਸੁਰ ਵਿਸਤਾਰ ਕੀ ਕਰਨਾ ਹੈ? ਸਾ ਨੀ ਦਾ ਪ ਮ ਦ ਗ ਮ ਦ ਨੀ ਸਾ ਦ ਨੀ ਰੇ ਗਾ ਸਾ ਗ ਮ ਦ ਨੀ ਸਾ ਨੀ ਧ ਪ ਮ ਪ ਗ ਮ ਗ ਰੇ ਗ ਰੇ ਨੀ ਰੇ ਸਾ। ਇਹ ਇਹ ਮੇਰੀ ਆਪਣੀ ਮਿਹਨਤ ਹੈ ਜਿਹੜੀ ਤੁਸੀਂ ਕਰਨੀ ਹੈ। ਮਤਲਬ ਕਿ ਇਹੀ ਨਹੀਂ ਵੀ ਉਸਤਾਦ ਨੇ ਸੁਰ ਵਿਸਤਾਰ ਦੱਸਣਾ ਹੈ, ਟੀਚਰ ਨੇ ਹੀ ਤੁਹਾਨੂੰ ਪਕੜ ਕਰਵਾਉਣੀ ਹੈ। ਟੀਚਰ ਨੇ ਤੁਹਾਨੂੰ ਪਕੜ ਕਰਵਾਉਣੀ ਜ਼ਰੂਰ ਹੈ, ਪਰ ਉਹ ਇੱਕ ਵਾਰੀ ਇੱਕ ਦੱਸੇਗਾ ਤੁਹਾਨੂੰ। ਬਾਕੀ ਜਿਹੜੇ ਤੁਹਾਡੇ ਐਫਰਟ ਨੇ, ਬਾਕੀ ਜਿਹੜਾ ਤੁਹਾਡਾ ਰਿਆਜ਼ ਹੈ, ਉਹ ਤੁਹਾਡਾ ਆਪਣਾ ਹੋਣਾ ਚਾਹੀਦਾ। ਤੁਸੀਂ ਆਪ ਉਹਦੇ ਉੱਤੇ ਲੈਸਨ 'ਤੇ ਪੰਜ ਮਿੰਟ ਵਿੱਚ ਲਿਖਾ ਦਿੰਦਾ ਟੀਚਰ, ਉਸਤਾਦ ਹੈ ਜਿਹੜਾ ਲੈਸਨ 'ਤੇ ਪੰਜ ਮਿੰਟ ਵਿੱਚ ਲਿਖਵਾ ਦਿੰਦਾ ਹੈ, ਪਰ ਤੁਹਾਨੂੰ ਉਹਨੂੰ ਕਰਨ ਨੂੰ ਘੱਟੋ ਘੱਟ ਦੋ ਘੰਟੇ ਲੱਗ ਜਾਣੇ। ਇਸ ਕਰਕੇ ਦੋ ਘੰਟੇ ਜੇ ਤੁਸੀਂ ਉਸ ਲੈਸਨ ਦੇ ਉੱਤੇ ਦਿੱਤੇ ਹੋਏ 'ਤੇ ਲਗਾਉਂਦੇ ਹੋ, ਤਾਂ ਹੀ ਤੁਸੀਂ ਕਿਸੇ ਸ਼ਬਦ ਨੂੰ ਗਾਇਨ ਕੀਤੇ ਹੋਏ ਨੂੰ ਪਕੜ ਸਕਦੇ ਹੋ, ਕਿਸੇ ਰਾਗ ਨੂੰ ਪਕੜ ਸਕਦੇ ਹੋ। ਸੋ ਇਹਨਾਂ ਗੱਲਾਂ ਦਾ ਆਪ ਜੀ ਨੇ ਧਿਆਨ ਰੱਖਣਾ। ਜਦੋਂ ਵੀ ਆਪ ਜੀ ਕਿਸੇ ਰਾਗ ਦੀ ਪਕੜ ਕਰੋ, ਉਹ ਤੋਂ ਪਹਿਲਾਂ ਉਸ ਰਾਗ ਨੂੰ ਸਿੱਖਿਆ ਹੋਣਾ ਬੜਾ ਜ਼ਰੂਰੀ ਹੈ। ਜੇ ਤੁਹਾਡੇ ਦਿਮਾਗ 'ਚ ਰਾਗ ਦੀਆਂ ਸੁਰਾਂ ਹੋਣਗੀਆਂ ਤਾਂ ਹੀ ਉਸ ਰਾਗ ਨੂੰ ਟੱਚ ਕਰੋਗੇ ਤੁਸੀਂ। ਤਾਲ ਦਾ ਪਤਾ ਹੋਣਾ ਚਾਹੀਦਾ। ਇਹ ਸਾਰੀਆਂ ਚੀਜ਼ਾਂ ਧਿਆਨ ਵਿੱਚ ਰੱਖਣਾ। ਉਮੀਦ ਕਰਦਾ ਕਿ ਆਪ ਜੀ ਨੂੰ ਇਹ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ, ਆਪ ਜੀ ਨੂੰ ਲਾਹੇਵੰਦ ਹੋਵੇਗੀ। ਅੱਜ ਤੋਂ ਲੈ ਕੇ ਆਪ ਜੀ ਆਪਣੇ ਆਪਣੇ ਕੰਮ ਦੇ ਉੱਤੇ ਰਿਆਜ਼ ਕਰੋਗੇ। ਜਿਹੜੇ ਮੇਰੇ ਕੋਲ ਵੀ ਸਿੱਖ ਰਹੇ ਨੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ, ਸਬਸਕ੍ਰਾਈਬਰਾਂ ਨੂੰ, ਜਿਹੜੇ ਸਟੂਡੈਂਟਸ ਨੇ, ਕਿ ਤੁਸੀਂ ਮੇਰੇ ਵੱਲੋਂ ਸਿਖਾਏ ਦੇ ਹੋਏ ਦੇ ਉੱਤੇ ਕੰਮ ਕਰਨਾ ਹੈ ਅਤੇ ਆਪਣੇ ਆਪ ਕਾਮਨ ਸੈਂਸ ਵਰਤ ਕੇ ਤੁਸੀਂ ਉਹਦੇ ਸੁਰ ਵਿਸਤਾਰ ਰਾਗਾਂ ਦੇ ਕਰਨੇ ਸ਼ੁਰੂ ਕਰੋਗੇ ਅੱਜ ਤੋਂ ਬਾਅਦ, ਤਾਂ ਕਿ ਤੁਸੀਂ ਮੇਰੇ ਤੋਂ ਜਲਦੀ ਸਿੱਖ ਸਕੋ ਅਤੇ ਬਹੁਤ ਜ਼ਿਆਦਾ ਵਧੀਆ kirtan ਆਪਣੇ ਆਪ ਕਰਨ ਲੱਗ ਜਾਓ, ਰਾਗਾਂ ਦੀ ਪਕੜ ਕਰਨੀ ਸਿੱਖ ਜਾਓ, ਜੱਜ ਕਰਨਾ ਸਿੱਖ ਜਾਓ ਰਾਗ ਨੂੰ। ਇਤਨੇ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਉਮੀਦ ਕਰਦਾ ਕਿ ਆਪ ਜੀ ਸਮਝੇ ਹੋਵੋਗੇ ਕੁਝ ਜੋ ਮੈਂ ਸਮਝਾਇਆ ਆਪ ਜੀ ਨੂੰ, ਅਤੇ ਧਿਆਨ ਨਾਲ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ। ਜੇ ਆਪ ਜੀ ਨੇ ਵਿੱਚੋਂ ਵਿੱਚੋਂ ਸਕਿਪ ਕੀਤੀ ਹੈ ਤਾਂ ਦੁਬਾਰਾ ਦੋ ਰਿਪੀਟ ਕਰਕੇ ਜ਼ਰੂਰ ਦੇਖਣਾ, ਆਪ ਜੀ ਨੂੰ ਜ਼ਰੂਰ ਕੁਛ ਨਾ ਕੁਛ ਆਪਣੇ ਵਾਸਤੇ ਲੱਭ ਜਾਏਗਾ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ ਜੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਸਬਸਕ੍ਰਾਈਬ ਜ਼ਰੂਰ ਕਰਨਾ ਜਿਹੜੇ ਚੈਨਲ ਨਾਲ ਨਵੇਂ ਜੁੜੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।